ਜੀ ਹੱਸਦੇ ਸੀ ਚਾਚੂ, ਤੁਸੀਂ ਨਹੀਂ ਦੇਖੀ?
ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi LIFESTYLE cooking ਤੇ। ਸਤਿ ਸ਼੍ਰੀ ਅਕਾਲ ਕਰੋ ਤੁਸੀਂ ਵੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਸੀਂ ਵੀ
ਪਾਪਾ ਟੀਵੀ ਕਰੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਰੋ ਭਾਜੀ, ਤੁਸੀਂ ਵੀ ਕਰੋ ਸਤਿ ਸ਼੍ਰੀ ਅਕਾਲ।
ਪਾਪਾ ਟੀਵੀ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਭਾਜੀ ਫ੍ਰੀ ਹੋਣਗੇ ਫੇਰ ਹੀ ਆ, ਭਾਜੀ ਸੋ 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 ਬਿਜ਼ੀ ਆ। ਭਾਜੀ ਨੇ ਸ਼ੂਜ਼ ਜਿਹੜੇ ਉਹ ਗੱਡੀ 'ਚ ਆ ਕੇ ਪਾਉਣੇ ਹੁੰਦੇ ਆ।
ਕਾ
ਹਾਂਜੀ ਕਾਓ ਹੈਰੀ, ਚਲੋ ਤੁਸੀਂ ਦੱਸੋ ਅੱਜ ਆਪਾਂ ਕਿੱਥੇ ਚੱਲੇ ਆ?
ਮਾਮੂ ਪੈਨ।
ਉੱਥੇ ਕੀ ਆ?
ਪਾਪਾ ਇਧਰ ਨੂੰ ਕੇਕ।
ਕੇਕ ਨਹੀਂ, ਅੱਜ ਉੱਥੇ ਕੀ ਆ? ਕੇਕ ਕਿਉਂ ਲੈ ਕੇ ਆਉਣਾ ਵਾ? ਚਲੋ ਦੱਸੋ ਕੇਕ ਕਿਉਂ ਲੈ ਕੇ ਆਉਣਾ? ਕਿਹਦਾ ਕੇਕ ਲੈ ਕੇ ਆਉਣਾ?
ਗੁਰਫਤਿਹ ਦਾ।
ਹਾਂਜੀ,
ਗੁਰਫਤਿਹ ਦਾ ਅੱਜ ਬਰਥਡੇ।
ਓ ਵਾਓ, ਪੂਰੀ ਗੱਲ ਦੱਸ ਗਿਆ ਹੈਰੀ।
ਮੈਨੂੰ ਸਾਰਾ ਪਤਾ।
ਓਏ ਮੇਰਾ ਤੁਹਾਨੂੰ ਸਾਰਾ ਪਤਾ ਹੈ। ਤੁਹਾਨੂੰ ਕਿੰਨੇ ਦੱਸਿਆ ਸੀ ਅੱਜ ਗੁਰਫਤਿਹ ਦਾ ਬਰਥਡੇ ਆ? ਹਾਂ ਦੱਸੋ, ਤੁਹਾਨੂੰ ਕਿੰਨੇ ਦੱਸਿਆ ਸੀ ਅੱਜ ਗੁਰਫਤਿਹ ਦਾ ਬਰਥਡੇ ਆ?
ਹਾਂ, ਕੇਕ ਲਿਆਉਣਾ ਸੀ ਆਪਾਂ ਕੱਲ।
ਆਪਾਂ ਕੱਲ ਕੇਕ ਲੈ ਕੇ ਆਉਣਾ ਸੀ।
ਹਾਂ।
ਹਾਂਜੀ, ਨਹੀਂ ਕੋਈ ਨਹੀਂ ਆ, ਪਰਲੀ ਸਾਈਡ ਬਹਿ ਜਾਓ ਤੁਸੀਂ, ਪਰਲੀ ਸਾਈਡ ਬਹਿ ਜਾਓ ਨਾ। ਆ ਵੀ ਡਰਮ ਸਟਿਕ ਢਿੱਲੋਂ ਸਾਹਿਬ, ਡਰਮ ਸਟਿਕ ਵੇਖੋ, ਬੱਲੇ ਲਵਾਈਏ।
ਹਾਂ, ਇਹਨਾਂ ਆਪਾਂ ਤਾਂ ਕਿਹੜੀ ਹੈਗੀ। ਇਹ ਕੱਚੀਆਂ ਹੀ ਆ।
ਆ ਗਿਆ।
ਰਹਿਣ ਦੋ, ਗਰਮ ਬੜੀ ਹੋਈਆਂ, ਫਿਰ ਜਾਣਾ ਕਿੱਥੇ?
ਹੈਲਦੀ ਕਿੰਨੀਆਂ ਹੈ।
Healthy, healthy.
Happy and healthy. How are you, Harry?
Happy and healthy.
What is your name?
My name is Harry Singh.
Your name is Harry Singh.
Harry Singh ਨਹੀਂ, Harry.
Harry.
ਹੈ ਨਹੀਂ ਆ।
Harry.
Harry ਨਹੀਂ ਆ?
ਹਾਂ।
ਤੁਸੀਂ ਹਰਵਿਰਾਜ ਸਿੰਘ ਆ?
ਹਾਂ।
ਤੇ ਫਿਰ ਹੈਰੀ ਸਿੰਘ ਕੌਣ ਆ?
Harry Singh ਨਹੀਂ ਬੋਲ।
ਹੈਰੀ ਸਿੰਘ ਨਹੀਂ ਬੋਲਣਾ। ਇਹ ਕਲਾਸ 'ਚ ਵੀ ਮੈਨੂੰ ਲੱਗਦਾ ਕਹਿੰਦਾ ਹੋਣਾ ਵਾ ਵੀ ਮੈਨੂੰ ਹੈਰੀ ਸਿੰਘ ਨਹੀਂ ਬੋਲਣਾ। ਕਲਾਸ 'ਚ ਵੀ ਕਹਿੰਦੇ ਹੁੰਦੇ ਜੇ। ਹੈਰੀ ਹੁਣ ਸਕੂਲ ਜਾਣ ਲੱਗ ਗਿਆ ਏ।
ਨਹੀਂ, ਕਲਾਸ ਤੇ ਪੂਰਾ ਹੀ ਨਾਮ ਲੈਂਦੇ ਆ ਕਲਾਸ।
ਹੈਰੀ ਦੀ ਕਲਾਸ ਕਿਹੜੀ ਆ? ਹੈਰੀ ਦੱਸੋ, ਹੈਰੀ ਕਲਾਸ ਕਿਹੜੀ ਤੁਹਾਡੀ?
ਇਹ ਕਿਹੜੀ ਕਲਾਸ ਦੀ ਹੂੰ?
ਨਰਸਰੀ। ਨਰਸਰੀ। ਹਾਂ
Nursery class.
ਹਾਂਜੀ। ਨਹੀਂ ਢਿੱਲੋਂ ਸਾਹਿਬ, ਇੱਕ ਦਿਨ ਨਾ ਤੁਸੀਂ ਕਹਿੰਦੇ ਨਾ ਪੂਰਾ ਨਾਮ ਲੈਂਦੇ, ਪੂਰਾ ਨਹੀਂ ਲੈਂਦੇ। ਇੱਕ ਦਿਨ ਇਹਦੇ ਮੈਡਮ ਨੇ ਲਿਆ ਸੀ ਵੀ ਹੈਰੀ ਇਧਰ ਆਓ, ਆਪਕੀ ਮੰਮੀ ਆਈ ਆ ਤੇ ਆਪਕੇ ਮੰਮਾ ਆਏ ਆ। ਤੇ ਉਹਨੇ ਮੈਂ ਪ੍ਰਿੰਸੀਪਲ ਮੈਮ ਨੇ ਕਿਹਾ ਵੀ ਹੈਰੀ ਆਪ ਵੀ ਹੈਰੀ ਬੋਲ ਰਹੇ ਹੋ, ਉਹ ਪੇਰੈਂਟਸ ਬੋਲ ਸਕਦੇ, ਕਹਿੰਦੇ ਆਪਾਂ ਨਹੀਂ ਬੋਲ ਸਕਦੇ। ਪ੍ਰਿੰਸੀਪਲ ਮੈਮ ਨੇ ਕਿਹਾ ਸੀ ਹੈਰੀ ਨਹੀਂ ਬੋਲਣਾ, ਹਰਵਿਰਾਜ ਸਿੰਘ ਬੋਲਣਾ ਹੈ।
ਨਾ।
ਸਹੀ ਕਿਹਾ ਮੈਡਮ ਨੇ ਤੇ ਛੋਟਾ ਨਾਮ
ਮੈਮ ਨੇ ਕਿਹਾ ਸੀ ਹਰਵਿਰਾਜ ਬੋਲ।
ਫਤਿਹ ਨੇ ਹਰੀ ਹਰੀ ਕਿਹਾ ਹੀ।
ਅੱਛਾ, ਫਿਰ ਮੈਮ ਕੀ ਕਹਿੰਦੇ?
ਨਹੀਂ ਕਹਿਣਾ ਹਰੀ ਹੈਰੀ।
ਹੈ ਵੀ ਨਹੀਂ ਕਹਿਣਾ।
ਹਰੀ ਆਜ ਕਹਿਣਾ ਹਰੀ ਆਜ ਆ ਜਾ।
ਓ
ਹੈਰੀ ਤੁਹਾਡੇ ਤੂੰ ਨਹੀਂ ਵਾ।
ਹਰਵਿਰਾਜ,
ਆ ਜਾ। ਕਿੱਡੇ ਪੂਰਾ ਦੱਸਦਾ ਉਹ।
ਹਰਵਿਰਾਜ ਆ ਜਾ, ਕਿੱਦਾਂ ਬੋਲਣਾ ਵਾ?
ਆ ਜਾ।
ਕੀ ਕਰਨਾ ਸੀ ਹੈਰ ਰਾਈਟ?
ਇਹ ਤੁਹਾਡਾ ਸਕੂਲ ਆ?
ਹਾਂਜੀ, ਇਹ ਮੇਰਾ ਸਕੂਲ ਆ, ਇੱਥੇ ਮੈਂ ਪੜ੍ਹਾਈ ਕਰਦੀ ਹੁੰਦੀ ਸੀ।
ਇਹ ਤੁਹਾਡਾ ਵੀ ਸਕੂਲ ਆ?
ਮੇਰਾ ਪੱਟੀ ਹੈ ਸਕੂਲ।
ਨਹੀਂ, ਪਾਪਾ ਜੀ ਦਾ ਨਹੀਂ ਆਏ ਸਕੂਲ।
ਮੇਰਾ ਪੁਰਾਣਾ ਸਕੂਲ ਅੱਗੇ ਆ ਦਾ ਸਕੂਲ ਦਾ ਨਾਮ ਕਿਹੜਾ?
ਪੁਰਾਣੇ ਸਕੂਲ ਦਾ ਨਾਮ, ਪਹਿਲੇ ਸਕੂਲ ਦਾ ਨਾਮ ਤੁਹਾਡੇ ਦਾ?
ਪਹਿਲੀ ਕਿਹੜਾ? ਪਹਿਲੀ ਤਾਂ ਮੈਨੂੰ ਪਤਾ ਹੀ ਨਹੀਂ, ਆਪ ਨਹੀਂ ਪਤਾ, ਨਿੱਕਾ ਨਾਮ ਹੈ ਤੇ ਹਰ ਕਰਤਾਰ ਨਹੀਂ ਯਾਰ, ਕੁਝ ਹੋਰ।
ਹਰ ਸਕੂਲ।
ਹਰ ਕ੍ਰਿਸ਼ਨ, ਹਰ ਕ੍ਰਿਸ਼ਨ।
ਔਰ
ਸੁੱਖ ਦਾ ਸਕੂਲ।
ਸੁੱਖ ਦਾ ਸਕੂਲ ਹੁੰਦਾ ਜੀ।
ਜੀਵਨ ਇਹ ਦੁਕਾਨ
ਆਹ ਕੌਣ ਖਲੋਤਾ ਉਹ ਸਾਹਮਣੇ?
ਮਾ ਅੱਜ ਸ਼ਨੀ ਤੇਰਾ ਉਹਦੇ ਖੁਸ਼ਨੀ ਤੂੰ।
ਕੀ? ਹਾਂਜੀ, ਕੀ ਕਹਿੰਦੇ? ਸੰਨੀ ਡੇ। ਤੁਹਾਨੂੰ ਕਿੰਨੇ ਦੱਸਿਆ ਸੀ ਵੀ ਇਹਨੂੰ ਸੰਨੀ ਡੇ ਕਹਿੰਦੇ ਆ?
ਸੰਨੀ ਦੇ ਵੀ ਪਤਾ ਇਹਨੂੰ ਰੇਨੀ ਦੇ ਵੀ ਇੱਕ ਦਿਨ ਆਖਣ ਦੇ ਰੇਨੀ ਆਂਦਾ ਰੇਨੀ ਗੇਮ ਖੇਡੀਏ।
ਮੈਂ ਆਪੇ ਆਖਿਆ ਸੀ ਮੈਮ ਨੂੰ।
ਕਿੰਨੇ ਦੱਸਿਆ ਸੀ? ਕਿੰਨੇ ਦੱਸਿਆ?
ਮੈਮ ਨੇ।
ਮੈਮ ਨੇ?
ਨਾ, ਮੈਂ ਦੱਸਿਆ ਸੀ ਮੈਮ ਨੂੰ।
ਮੈਮ ਨੂੰ ਹੈਰੀ ਨੇ ਦੱਸਿਆ। ਹੈਰੀ ਪੜਾਉਂਦਾ ਹੈ। ਤੁਸੀਂ ਪੜਾਉਂਦੇ ਉੱਥੇ ਮੈਡਮ ਨੂੰ ਕਿ ਜਾਂ ਮੈਡਮ ਕੋਲੋਂ ਤੁਸੀਂ ਪੜ੍ਹਦੇ ਜੇ?
ਹਾਂ, ਮੈਂ ਪੜ੍ਹਦਾ ਹੀ ਮੈਡਮ ਕੋਲੋਂ।
ਅੱਛਾ ਅੱਛਾ, ਕੀ ਕਹਿੰਦਾ ਸੀ ਤੁਹਾਨੂੰ?
ਮੈਂ ਕਿਹਾ ਇਹ ਆਂਦਾ ਰੇਨੀ ਗੇਮ ਖੇਡੀਏ। ਮੈਂ ਕਿਹਾ ਕੋਈ ਗੇਮ ਖੇਡੀਏ, ਇਹ ਆਂਦਾ ਚਲੋ ਰੇਨੀ ਗੇਮ।
ਅੱਛਾ, ਹੈ ਕੱਲ ਵੀ ਕਹਿਣ ਦਿਆ ਸੀ ਰੇਨੀ ਡੇ ਵਾਲੀ ਗੇਮ ਖੇਡੀ ਹੈ। ਹੈਰੀ, ਉਹ ਕਿੱਦਾਂ ਖੇਡੀ ਦੀ ਰੇਨੀ ਡੇ ਵਾਲੀ ਗੇਮ?
ਮੈਨੂੰ ਤੇ ਰੇਨੀ ਗੇਮ ਹੀ ਆਖਿਆ ਰੇਨੀ ਡੇ।
ਹਾਂ, ਕੀ ਹੁੰਦਾ ਉਹ?
ਸੋਚੂਗਾ ਨਾ, ਰੁਕ ਜੋ, ਸੋਚ ਲੈਣ ਦੋ।
ਰਨੀ ਤੇ ਬਾਰਿਸ਼ ਹੁੰਦੀ ਆ।
ਅੱਛਾ, ਫਿਰ ਕਿੱਦਾਂ ਖੇਡੀ ਦੀ ਹੈ ਗੇਮ ਉਹ?
ਹਾਂ, ਜਦੋਂ ਬਾਰਿਸ਼ ਇਹ ਨੀ ਪਾਪਾ ਵੇਖ ਵੇਖਿਆ ਵੇਖਿਆ।
Please flash flash.
ਹਾਂਜੀ,
Please flash flash.
Fleece floss floss swish swish swish, ਉਹ ਵਾਲੀ।
ਹਾਂ, ਸਵਿਸ਼ ਫਲੈਸ਼ splash ਸਫਲੋਸ਼
Please flash flash.
ਅੱਛਾ ਅੱਛਾ, ਹਾਂ, ਪੈਪਾ ਪਿਗ ਚ ਵੇਖਿਆ ਸੀ।
ਪੈਪਾ ਪਿਗ ਵਿੱਚ ਆਉਂਦੀ ਆ ਸਵਿਸ਼ ਫਲੈਸ਼।
ਉਹ ਉੱਥੇ ਵੇਂਦਾ ਸੰਨੀ ਡੇ ਤੇ ਰੇਨੀ ਡੇ ਤੇ।
ਹਾਂਜੀ।
ਹਾਂ,
ਮੈਂ ਸਾਰਾ ਵੇਖਿਆ। ਪਲੀਜ਼ ਆਵਾ ਕੋਰਾ।
ਤੁਸੀਂ ਸਾਰੇ ਹੀ ਵੇਖੇ ਆ, ਮੈਨੂੰ ਪਤਾ ਹੈ। ਹਾਂ, ਵਾਹ, ਕੋੜਾ, ਹੈਰੀ ਨੇ ਕੋੜਾ ਦੇਖਿਆ।
ਹਾਂਜੀ।
ਆਪਾਂ ਕਹਿ ਦਿੰਦੇ ਨਾ ਬੱਚੇ ਟੀਵੀ ਵੇਖਦੇ ਆ, ਟੀਵੀ ਵਿੱਚੋਂ ਚੰਗੀਆਂ ਚੀਜ਼ਾਂ ਵੀ ਸਿੱਖਦੇ ਆ, ਹਨਾ? ਹਰ ਵਾਰੀ ਨੂੰ ਕਿੰਨੀਆਂ ਚੀਜ਼ਾਂ ਜਿਹੜੀਆਂ ਟੀਵੀ ਦੇ ਵਿੱਚੋਂ ਸਿੱਖੀਆਂ ਏ। ਤੇ ਜਿਵੇਂ ਆਪਾਂ ਉਹ ਪੈਪਾ ਪਿਗ ਇੰਗਲਿਸ਼ ਲਾ ਦਿੰਦੇ ਆ ਤਾਂ ਬੜੀਆਂ ਚੀਜ਼ਾਂ ਹੈਰੀ ਉਹਦੇ ਤੋਂ ਸਿੱਖ ਲੈਂਦਾ ਏ, ਪੈਪਾ ਪਿਗ ਦੇ ਵਿੱਚੋਂ ਹੀ। ਪਰ ਇਹਨਾਂ ਵਾ ਕਈ ਕਈ ਕਾਰਟੂਨ ਚੰਗੇ ਹੁੰਦੇ, ਜਿਵੇਂ ਆਹ ਚੀਕੂ ਬੰਟੀ ਵਾਲੇ ਕਾਰਟੂਨ ਮੈਨੂੰ ਨਹੀਂ ਚੰਗੇ ਲੱਗਦੇ, ਮੈਨੂੰ ਬੜੇ ਬੇਕਾਰ ਕਾਰਟੂਨ ਲੱਗਦੇ ਸ਼ੁਰੂ ਤੋਂ ਹੀ।
ਇਹ ਨੀ ਚੰਗੇ, ਇਹ ਤੇ ਬੰਦਾ ਇਹ 'ਚ ਲੜਨਾ ਸਿੱਖਦਾ, ਹੋਰ ਨੀ ਕੋ।
ਲੜਨਾ ਸਿੱਖਦਾ, ਚਤਰ ਚਲਾਕੀ ਕਿਵੇਂ ਕਰਨੀ ਆ, ਇੱਕ ਦੂਜੇ ਨੂੰ ਧੋਖਾ ਕਿਵੇਂ ਦੇਣਾ ਏ, ਮੰਮੀ ਪਾਪਾ ਨੂੰ ਕਿੱਦਾਂ ਦੇਣਾ ਏ।
ਨਹੀਂ ਨਹੀਂ, ਉਹ ਪੈਪਾ ਪਿਗ ਜਿਹੜਾ ਵਾ, ਇੱਕ ਉਹ ਹੋਰ ਹੁੰਦਾ ਵਾ, ਦੋ ਦੋ ਤਿੰਨ ਆਏ ਸਿੱਖਣ ਵਾਸਤੇ ਬੱਚਿਆਂ ਨੂੰ,
ਹਾਂ, ਇੱਕ ਪੈਪਾ ਪਿਗ ਦੇ ਹੋਰ ਕਿਹੜਾ ਏ?
ਹੋਰ ਨੀ ਕੋਈ।
ਜਿਹਦੇ ਵਿੱਚ ਉਹ ਪਾਰ ਕਰੀਦੇ ਆ ਲੈਵਲ।
ਹਾਂਜੀ, ਚੀਕੂ ਬੰਟੀ।
अभी हम इस रास्ते से जाएंगे,
ਚੀਕੂ।
ਮੋਟੂ ਪਤਲੂ।
किस रास्ते से जाएंगे?
ਹਾਂਜੀ, ਮੋਟੂ।
ਹਾਂ ਹਾਂ, ਗੇਮ ਜੇ ਵਾਲਾ ਦੇ ਜਿਹੜਾ ਗੇਮ ਜੇ ਵਾਲਾ,
हाँ, इस रास्ते से जाएंगे।
ਉਹ ਫੋਨ ਤੇ ਵੇਖਿਆ
ਡੋਰਾ ਦਾ
ਹਾਂ, ਡੋਰਾ
ਸੀ ਮੈਂ ਮੰਮਾ,
ਐਕਸਪਲੋਰਾ।
ਹਾਂ ਹਾਂ, ਡੋਰਾ ਡੋਰਾ।
ਹਾਂ, ਡੋਰਾ ਦਾ।
ਉਹ ਫੋਨ ਤੇ ਵੇਖਿਆ ਸੀ ਮੈਂ।
ਹਾਂਜੀ, ਮੋਟੂ ਪਤਲੂ ਵੀ ਵਧੀਆ ਏ, ਉਹ ਚ ਵੀ ਚੰਗੀ ਚੀਜ਼ ਵਿਖਾਈ ਜਾਂਦੀ ਆ।
ਮੋਟੂ ਪਤਲੂ ਨਹੀਂ ਆਣਾ ਵਧੀਆ। ਨਹੀਂ।
ਕੋਈ ਨਹੀਂ ਖਾਂਦਾ ਉਹਦੇ ਵਿੱਚ ਚੰਗੀ
ਵਧੀਆ ਹੈ, ਤੈਨੂੰ ਨਹੀਂ ਪਤਾ?
ਹਾਂਜੀ,
ਵਿਖਾਈ
ਹਾਂਜੀ।
ਤੈਨੂੰ ਨਹੀਂ ਪਤਾ ਬਾਬਾ?
ਜਾਂਦੀ।
ਹਾਂ ਪੁੱਤ।
ਡਰੋਪ
ਤਨ ਕੰਟਰੋਲ।
ਕਣਕਾਂ ਪੱਕ ਗਈਆਂ, ਪਰ ਲਗਾਤਾਰ ਹੀ ਲੋਕਾਂ ਨੇ ਕਣਕਾਂ ਵਢਾਉਣੀਆਂ ਸ਼ੁਰੂ ਕਰ ਦੇਣੀਆਂ। ਕੰਬਾਈਨਾਂ ਕੰਬੂਈਨਾਂ ਤੇ ਦਿਖਣ ਹੀ ਨਹੀਂ ਦਈਆਂ, ਅੱਗੇ ਇੰਨੀਆਂ ਦਿਖਦੀਆਂ ਹੁੰਦੀਆਂ ਸੀ।
ਹਾਂਜੀ, ਪੱਕੀਆਂ ਨਹੀਂ ਨਾ ਹੋ ਰਹੀਆਂ।
ਨਹੀਂ, ਪੱਕ ਗਈਆਂ, ਉਹ ਵੇਖੋ ਪੂਰੀਆਂ ਪੱਕੀਆਂ ਪਈਆਂ ਇਹਦੇ।
ਪੂਰੀਆਂ ਨਹੀਂ ਪੱਕੀਆਂ ਯਾਰ, ਰੰਗ ਬਦਲਿਆ।
ਗੋਲਡਨ ਸੋਨੇ ਦੀ ਚਿੜੀ, ਸੋਨੇ ਦੀ ਚਿੜੀ ਹੈ ਨਾ। ਇਹਨਾਂ ਦਿਨਾਂ 'ਚ ਤੇ ਪੱਕੀ ਸੋਨੇ ਦੀ ਚਿੜੀ ਹੈ। ਜਦੋਂ ਉੱਪਰੋਂ ਉੱਪਰੋਂ ਵੀਡੀਓ ਬਣਾਈ ਹੈ ਤੇ ਬਿਲਕੁਲ ਗੋਲਡਨ ਗੋਲਡਨ ਹੀ ਲੱਗਣਾ ਪੂਰਾ ਪੰਜਾਬ।
ਸਾਡੇ
ਹਾਂ
ਜਿਹੜਾ ਸਕੂਲ ਹੈ ਨਾ, ਉਹਦੇ ਬਿਲਕੁਲ ਪਿੱਛੇ ਹੀ ਸੇਮ ਇਹੋ ਜਿਹੀ ਬੜਾ ਵੱਡਾ ਥਾਂ ਤੇ ਜਦੋਂ ਹਵਾ ਆਵੇ ਨਾ, ਏਦਾਂ ਲੱਗਦਾ ਪਾਣੀ ਦੇ ਛੱਲਾਂ ਜਾਂਦੀਆਂ ਤੇ ਬਨੌਰ ਵੀ ਹੁੰਦਾ
ਹਾਂ, ਉਹ ਹਵਾ ਨਾਲ ਹਿੱਲਦੀ ਹੈ ਨਾ ਸਾਰੇ।
ਹਾਂ, ਬੜਾ ਵੇਖਣ ਦਾ।
ਹਾਂ। Birthday to you. Happy birthday to you. Happy birthday, Gurfateh. Happy birthday, Gurfateh. A Gurfateh.
ਮੰਨਤ ਨੂੰ ਬਿਠਾਓ।
Happy birthday, Gurfateh.
ਵੀਰਾਂ ਨੇ ਪਿੱਛੇ ਹੋ ਕੇ ਕਰਨ ਦਿਆ ਨਾ, ਤੁਸੀਂ ਪਿੱਛੇ ਹੋ ਕੇ ਕਰੋ ਹੈਪੀ ਬਰਥਡੇ।
Birthday to you. Happy.
ਚਲੋ ਤੁਸੀਂ ਵੀ ਹਰ ਵਾਰ, ਤੁਸੀਂ ਵੀ ਆਓ ਉੱਧਰ ਪਿੱਛੇ ਜਾ ਕੇ ਉਹਦੇ ਨਾਲ, ਜੰਨਤ ਨਾਲ। ਗੋ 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 ਹੈਰੀ, ਗੁਰਫਤਿਹ ਹੈਪੀ ਬਰਥਡੇ ਕਰੋ। ਹਾਂਜੀ, ਇੱਧਰ ਇੱਧਰ ਗੁਰਫਤਿਹ, ਹੈਰੀ ਤੁਸੀਂ ਇੱਧਰ ਚਲੋ।
ਚਲੋ ਇੱਧਰ ਨੂੰ ਮੂੰਹ ਕਰਕੇ ਕਰੋ ਹੈਪੀ ਬਰਥਡੇ।
ਹੈਪੀ ਬਰਥਡੇ ਕਰੋ।
ਲਾਗਿਓ ਜੋ ਹੈਰੀ, ਲਾਗਿਓ ਜੋ।
ਲੱਗੇ ਹੋ ਜੋ ਹੈਰੀ। ਗੁਰਫਤਿਹ ਦਿੱਤੀ ਹੈ। ਚਲ, ਹੈਪੀ ਬਰਥਡੇ ਟੂ you. ਨਹੀਂ, ਇੱਧਰ।
ਗੁਰਫਤਿਹ ਨੂੰ ਬਿਠਾਉਣਾ ਸੀ। ਗੁਰਫਤਿਹ ਨੂੰ ਰੋਣ ਲੱਗ ਜਾਣਾ ਉਹਨੇ। ਅਜੇ ਸਾਈਡ ਵੀਆਈਪੀ ਬੰਦਾ ਟਾਈਮ ਟੂ ਟਾਈਮ ਹੀ ਆਊਗਾ। ਉਹ ਵਾਸੀਆਂ ਆਈ ਜਾਂਦੀਆਂ। ਜਲਦੀ ਆ ਜਾਓ, ਲੀਡਰ ਨੂੰ ਨੀਂਦ ਆ ਗਈ ਹੈ। ਵੀਆਈਪੀ ਨੂੰ, ਵੀਆਈਪੀ ਬੰਦੇ ਨੂੰ ਨੀਂਦ ਆਉਂਦੀ ਆ। ਓ happy birthday, happy birthday to you, birthday to you.
Happy
ਕਿੰਨਾ ਖੁਸ਼ ਹੁੰਦਿਆ ਏ।
happy birthday.
To you, happy birthday to you.
ਉਧਰਲੇ ਪਾਸੇ, ਉਧਰਲੇ ਪਾਸੇ ਲੈ ਕੇ ਜਾਓ, ਪਰਲੇ ਪਾਸੇ ਲੈ ਕੇ।
ਹਾਂ ਚਲੋ, 8:30 ਵਜੇ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਚੱਲੇ ਆ ਵਾਪਿਸ ਘਰੇ। ਤਾਂ ਦੀ ਵੀਡੀਓ ਬਣਾ ਲਈਏ ਜਿਹੜੀ ਕਿੰਨੀ ਆਉਂਦੇ ਹੀ ਲਾਈਨਾਂ ਇੰਨੀਆਂ ਬਣੀਆਂ ਪਈਆਂ ਸੀ।
ਹਲੋ, ਇਹਨਾਂ ਨੂੰ ਕਿਹੜੀ।